ਜੀ ਜੀ ਆਇਆਂ ਨੂੰ। ਹਰਿਆਣੇ 'ਚ ਆ, ਰਤੀਆ ਸ਼ਹਿਰ ਦੀ ਢਾਣੀ ਆ, ਜਿੱਥੇ ਬਾਈ ਨੇ ਗੈਸਟ ਹਾਊਸ ਬਣਾਇਆ ਸੀਗਾ ਤੇ ਬਹੁਤ ਸੋਹਣਾ ਬਣਿਆ ਵਾ। ਕਰੋ ਚੈੱਕ, ਐਲ ਸੀ ਡੀ ਇਦਾਂ ਹੀ ਚੱਲੀ ਜਾਂਦੀ ਹੈ ਤੇ ਚੱਕਦੇ ਸਮੇਂ ਵੀ ਤੁਹਾਨੂੰ ਆਪਾਂ ਇਦਾਂ ਹੀ ਦਿਖਾਵਾਂਗੇ ਚੱਲਦੀ ਹੋਈ। ਬਹੁਤ ਸੋਹਣਾ ਬਣਾਇਆ ਸੀਗਾ ਬਾਈ ਦਾ। ਆਹ ਅਲਮਾਰੀ ਆ, ਬਾਹਰ ਨਿਕਲ ਜਾਂਦੀ, ਅੰਦਰ ਵੀ ਹੋ ਜਾਂਦੀ ਆ। ਤੇ ਬਾਥਰੂਮ ਚੈੱਕ ਕਰ ਸਕਦੇ ਆ। ਇਦਾਂ ਹੀ ਆਪਾਂ ਚੱਕਦੇ ਟਾਈਮ ਵੀ ਤੁਹਾਨੂੰ ਦਿਖਾਵਾਂਗੇ। ਇਦਾਂ ਹੀ ਸਾਰਾ ਕੁਝ ਆ ਨਾਲ ਜਾਊਗਾ। ਤੇ ਪਟਾਈ ਪਟੂਈ ਹੋ ਕੇ ਚਾਰ ਦਿਨ ਹੋਏ ਆਪਣਾ ਕੰਮ ਚੱਲਦੇ ਨੂੰ। ਪਟਾਈ ਪਟੂਈ ਕਰਕੇ ਆਪਣੇ ਝੋਟਾਂ ਨੇ ਅੱਧੇ ਕੁ ਜੈਕ ਲਾ ਤੇ ਦਿਖਾਉਂਦੇ ਆ ਤੁਹਾਨੂੰ। ਐਵੇਂ ਲਾਏ ਪਏ ਆ ਜੈਕ ਤੇ ਅੱਧੇ ਕੁ ਰਹਿ ਗਏ, ਉਹ ਨਾਲ ਦੀ ਨਾਲ ਲਾਈ ਜਾਂਦੇ ਆ। ਤੇ ਨਾ ਬਾਈ ਨੇ ਪਿੱਛੇ ਮਕਾਨ ਬਣਾਉਣਾ ਸੀਗਾ ਨਵਾਂ, ਬਾਈ ਨੇ ਸਲਾਹ ਦੇਤੀ ਬਾਈ ਨੂੰ ਵੀ ਕਿਉਂ ਨਾ ਆਪਾਂ ਇਹਦਾ lenter ਇੱਕੋ ਹੀ ਕਰਕੇ ਪਾ ਲਈਏ ਇਹਦਾ lenter ਤੇ ਉਹ ਪਿਛਲੇ।